ਅੱਜ ਅਸੀਂ ਪਿੰਡ ਘੁੰਮਣ ਕਲਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਹਾਂ। bhartikissanuniansidhupur ਸਾਰੇ ਨੌਜਵਾਨ ਜੋ ਉੱਥੋਂ ਕਾਲ ਆਈ ਸੀ ਵੀ ਰਾਸ਼ਨ ਲਿਆਓ ਵੱਧ ਤੋਂ ਵੱਧ, ਦੁਬਾਰੇ ਇੱਕ ਟਰੈਕਟਰ ਟਰਾਲੀ ਭੇਜੋ। ਆਹ ਟਰੈਕਟਰ ਟਰਾਲੀ ਸਾਡੀ ਤੇ ਨਾਲ ਹੀ ਰਾਸ਼ਨ ਆਊਗਾ। ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਸਾਰੀ ਸੰਗਤ ਆਊਗੀ। ਅੱਜ 27ਵਾਂ ਦਿਨ ਹੋ ਗਿਆ ਪ੍ਰਧਾਨ ਸਰਦਾਰ jagjitsinghdalewal ਨੂੰ ਮਰਨ ਵਰਤ ਤੇ ਬੈਠੇ ਨੂੰ। ਇਹ ਲੜਾਈ ਕੋਈ ਇਕੱਲੇ ਦੀ ਨਹੀਂ, ਸਭ ਦੀ ਇਹ ਲੜਾਈ ਆ। ਜਿੰਨਿਆਂ ਨੇ ਸਾਡੇ ਨਾਲ ਲੰਗਰ ਇਕੱਠਾ ਕਰਾਇਆ, ਸਾਰਿਆਂ ਦਾ ਉਹਨਾਂ ਦਾ ਵੀ ਧੰਨਵਾਦ ਆ। ਤੇ ਕਿਹੜਾ ਕੋਈ ਕਈ ਵਾਰੀ ਕਿਸੇ ਦੇ ਘਰੇ ਜਾਇਆ ਨਹੀਂ ਜਾਂਦਾ ਹੁੰਦਾ, ਉਹ ਵੀ ਪਹੁੰਚਾਉਣ ਗੁਰੂ ਘਰ। ਮੰਗਲਵਾਰ ਨੂੰ ਜਾਵਾਂਗੇ ਤੇ ਵੱਧ ਤੋਂ ਵੱਧ ਸਾਡੇ ਨਾਲ ਜਾਣ ਦੀ ਕਿਰਪਾਲਤਾ ਕਰਿਓ ਭਰਾਵੋ। ਤੇ ਕਿਹੜਾ ਕੋਈ ਕਈ ਵਾਰੀ ਕਿਸੇ ਦੇ ਘਰੇ ਜਾਇਆ ਨਹੀਂ ਜਾਂਦਾ ਹੁੰਦਾ, ਉਹ ਵੀ ਪਹੁੰਚਾਉਣ ਗੁਰੂ ਘਰ। ਮੰਗਲਵਾਰ ਨੂੰ ਜਾਵਾਂਗੇ ਤੇ ਵੱਧ ਤੋਂ ਵੱਧ ਸਾਡੇ ਨਾਲ ਜਾਣ ਦੀ ਕਿਰਪਾਲਤਾ ਕਰਿਓ ਭਰਾਵੋ। ਇਹ ਲੜਾਈ ਕੋਈ ਇਕੱਲੇ ਦੀ ਨਹੀਂ, ਸਭ ਦੀ ਇਹ ਲੜਾਈ ਆ। ਅੱਜ ਅਸੀਂ ਪਿੰਡ ਘੁੰਮਣ ਕਲਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਹਾਂ। bhartikissanuniansidhupur ਸਾਰੇ ਨੌਜਵਾਨ ਜੋ ਉੱਥੋਂ ਕਾਲ ਆਈ ਸੀ ਵੀ ਰਾਸ਼ਨ ਲਿਆਓ ਵੱਧ ਤੋਂ ਵੱਧ, ਦੁਬਾਰੇ ਇੱਕ ਟਰੈਕਟਰ ਟਰਾਲੀ ਭੇਜੋ। ਆਹ ਟਰੈਕਟਰ ਟਰਾਲੀ ਸਾਡੀ ਤੇ ਨਾਲ ਹੀ ਰਾਸ਼ਨ ਆਊਗਾ। ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਸਾਰੀ ਸੰਗਤ ਆਊਗੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਇੱਕ ਬਾਈ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਆ ਵੀ ਜਿਹੜੀਆਂ ਜਥੇਬੰਦੀਆਂ ਨੇ, ਜਥੇਬੰਦੀਆਂ ਦੇ ਮੁੱਦੇ ਛੱਡ ਕੇ ਸਾਂਝਾ ਮੋਰਚਾ ਬਣਾ ਕੇ ਆਪਾਂ ਖਨੌਰੀ ਬਾਰਡਰ ਤੇ ਚੱਲੀਏ, ਆਪਾਂ ਮੰਗਾਂ ਪੂਰੀਆਂ ਕਰਾਈਏ ਆਪਦੀਆਂ। ਤੇ ਸਾਰੇ ਜਾਣੇ ਘਰਾਂ ਚੋਂ ਨਿਕਲੋ, ਜੇ ਘਰਾਂ ਚੋਂ ਨਿਕਲਾਂਗੇ ਫੇਰ ਹੀ ਕੋਈ ਆਪਣਾ ਮਸਲਾ ਹੱਲ ਹੋਊ, ਨਹੀਂ ਘਰੇ ਬੈਠੇ ਨਾ ਆਪਣਾ ਕੁਛ ਨਹੀਂ ਹੋਣਾ। ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਹੈਗਾ ਜਿਨ੍ਹਾਂ ਨੇ ਲੰਗਰ ਦੇ ਵਿੱਚ ਰਾਸ਼ਨ ਭੇਜਿਆ ਹੈਗਾ। ਕਿਸੇ ਨੇ ਵੱਧ ਪਾਇਆ, ਕਿਸੇ ਨੇ ਘੱਟ ਪਾਇਆ, ਸਭ ਦੀ ਜਿਹੜੀ ਸੇਵਾ ਮਨਜ਼ੂਰ ਆ ਗਈ ਤੇ ਸਭ ਦਾ ਧੰਨਵਾਦ ਹੈਗਾ। ਲੱਕੜਾਂ ਦਾ ਕੈਂਟਰ ਭੇਜਿਆ ਹੈਗਾ, ਉਹਨਾਂ ਦਾ ਵੀ ਧੰਨਵਾਦ ਆ ਸਾਡੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ bhartikissanuniansidhupur ਪਿੰਡ ਕਾਈ ਘੁੰਮਣ ਤੋਂ ਪ੍ਰਧਾਨ। ਅੱਜ ਅਸੀਂ ਖਨੌਰੀ ਬਾਰਡਰ ਤੇ ਰਾਸ਼ਨ ਲੈ ਕੇ ਜਾ ਰਹੇ ਹਾਂ ਤੇ ਜੋ ਸਾਨੂੰ ਪ੍ਰਧਾਨ ਜੀ ਦੀ ਹਦਾਇਤ ਸੀ ਵੀ 10 ਬੰਦੇ ਤੇ ਇੱਕ ਟਰੈਕਟਰ ਟਰਾਲੀ ਸਾਡੇ ਨਗਰ ਕੰਨਿਓ ਦੁਬਾਰੇ ਇੱਕ ਟਰਾਲੀ ਹੋਰ ਆ ਰਹੀ ਆ। ਦੋ ਟਰਾਲੀਆਂ, ਇੱਕ ਟਰੈਕਟਰ ਸਾਡਾ ਪਹਿਲਾਂ ਖੜਾ। ਅਸੀਂ ਓਨਾ ਚਿਰ ਉੱਥੋਂ ਨਹੀਂ ਉੱਠਾਂਗੇ ਕਿੰਨਾ ਚਿਰ ਸਾਡਾ ਮੋਰਚਾ ਜਿੱਤੀਦਾ ਨਹੀਂ। ਪ੍ਰਧਾਨ
ਸਾਰੇ ਪਿੰਡ ਵਾਲਿਆਂ ਨੂੰ ਇਹੀ ਪਹਿਲਾਂ ਵੀ ਕਹਿ ਕੇ ਹਟਿਆ ਮੈਂ, ਹੁਣ ਵੀ ਦੁਬਾਰੇ ਕਹਿਣਾ ਵੀ ਜਿਵੇਂ ਆਪਾਂ ਦਿੱਲੀ ਜਾਂਦੇ ਹੁੰਦੇ ਸੀ ਬਾਰੀਆਂ ਬੰਨ੍ਹ ਕੇ, ਉਵੇਂ ਜੋ ਕੋਲ ਜਾਈਏ, ਆਪਾਂ ਆਪਦੀਆਂ ਮੰਗਾਂ ਪੂਰੀਆਂ ਕਰਾਈਏ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਅੱਜ ਘੁੰਮਣ ਕਲਾਂ ਤੋਂ ਰਾਸ਼ਨ ਦੀ ਜਿਹੜੀ ਟਰਾਲੀ ਹੈ ਉਹ ਨਗਰ ਵੱਲੋਂ ਭਰ ਕੇ ਆਈ ਹੈ। ਪਹਿਲਾਂ ਵੀ ਇਸ ਨਗਰ ਦਾ ਬਹੁਤ ਵੱਡਾ ਯੋਗਦਾਨ ਹੈ, ਇਹਨਾਂ ਨੇ ਪਹਿਲ ਕਦਮੀ ਕੀਤੀ ਕਿ ਇੱਕ ਟਰੱਕ ਹੈ ਜਿਹੜਾ ਉਹ ਬਾਲਣ ਦਾ ਵੀ ਭੇਜਿਆ ਤੇ ਅੱਜ ਇਹਨਾਂ ਦੀ ਦੂਸਰਾ ਗੇੜਾ ਹੈ। ਅੱਜ ਇਹ ਰਾਸ਼ਨ, ਖੰਡ, ਦਾਲਾਂ, ਚਾਹ ਗੁੜ, ਸਾਰਾ ਰਾਸ਼ਨ ਹੈ ਜਿਹੜਾ ਛੋਟੇ ਤੋਂ ਲੈ ਕੇ ਵੱਡੇ ਤੱਕ ਪੂਰੀ ਟਰਾਲੀ ਭਰ ਕੇ ਅੱਜ ਇਸ ਮੋਰਚੇ ਦੇ ਵਿੱਚ ਇਹਨਾਂ ਨੇ ਪਹੁੰਚਾਈ ਹੈ। ਅਸੀਂ ਇਸ ਨਗਰ ਦਾ ਧੰਨਵਾਦ ਕਰਦੇ ਹਾਂ ਅਤੇ ਹੋਰ ਵੀ ਕਿਸਾਨਾਂ ਨੂੰ ਸਾਡੀ ਅਪੀਲ ਹੈ ਯਾਰ, ਜਿਹੜੇ ਹਜੇ ਤੱਕ ਘਰਾਂ 'ਚ ਬੈਠੇ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਵੀ ਇਹ ਮੋਰਚਾ ਜਿਹੜਾ ਸਾਡੀਆਂ ਹੱਕੀ ਮੰਗਾਂ ਹੈ, ਸਾਡੇ ਲਈ ਚੱਲ ਰਿਹਾ ਹੈ। ਤੇ ਅਸੀਂ ਸਾਰੇ ਖਾਸ ਕਰਕੇ ਬਲਾਕ ਮੌੜ ਦੇ, ਜ਼ਿਲ੍ਹਾ ਬਠਿੰਡਾ ਦੇ ਤੇ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ ਸਾਡੀ, ਦੇਸ਼ ਭਰ ਦੇ ਕਿਸਾਨਾਂ ਨੂੰ ਅਪੀਲ ਹੈ ਇਸ ਮਾਧਿਅਮ ਦੇ ਰਾਹੀਂ ਕਿ ਅਸੀਂ ਯਾਰ ਇਸ ਮੋਰਚੇ ਦਾ ਹਿੱਸਾ ਬਣੀਏ ਤੇ ਆਪੋ ਆਪਣਾ ਬਣਦਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।